ਮੈਂ ਸਵਾਗਤ ਕਰਦੀ ਹਾਂ ਜੀ RIAR FOOD channel ਤੇ ਸਭ ਦਾ। ਅੱਜ ਅਸੀਂ ਬਣਾਵਾਂਗੇ ਚਿਕਨ, ਰਾੜਾ ਚਿਕਨ ਬਣਾਵਾਂਗੇ। ਇੰਨਾ ਸਵਾਦ, ਇੰਨਾ ਵਧੀਆ ਕਿ ਤੁਸੀਂ ਨਾ ਉਂਗਲਾਂ ਚੱਟਣ ਤੇ ਮਜਬੂਰ ਹੋ ਜਾਓਗੇ। ਇੰਨਾ ਵਧੀਆ, ਬਹੁਤ ਵਧੀਆ ਰੈਸਪੀ ਆ। ਜਿਹੜੇ ਮੇਰੇ ਭੈਣ ਭਰਾ ਮੀਟ ਅੰਡਾ ਖਾ ਲੈਂਦੇ ਨੇ, ਇਹ ਰੈਸਪੀ ਉਹ ਵੇਖ ਸਕਦੇ ਨੇ, ਤੇ ਜਿਹੜੇ ਨਹੀਂ ਖਾਂਦੇ ਉਹ ਬਿਲਕੁਲ ਵੀ ਨਾ ਵੇਖਿਓ। ਤੇ ਇਹ ਅੱਧਾ ਕਿਲੋ ਮੈਂ ਚਿਕਨ ਲਿਆ ਹੈ, ਧੋ ਬਣਾ ਕੇ ਸਾਫ਼ ਕੀਤਾ। ਇੱਕ ਟਮਾਟਰ ਵੱਡਾ ਸਾਰਾ ਲਿਆ, ਉਹਨੂੰ ਵੀ ਕੱਟ ਲਿਆ। ਤੇ ਆਹ ਮੇਰੇ ਕੋਲ ਪੇਸਟ ਹੈਗਾ ਆ ਅਦਰਕ ਦਾ, ਇਹ ਪੇਸਟ ਹੈਗਾ ਲਸਣ ਦਾ। ਇਹ ਮੈਂ ਦੋ ਮੋਟੇ ਮੋਟੇ ਪਿਆਜ਼ ਲਏ ਨੇ ਤੇ ਦੋ ਹਰੀਆਂ ਮਿਰਚਾਂ ਲਈਆਂ ਨੇ, ਜਿਨ੍ਹਾਂ ਨੂੰ ਅੱਧ ਚੋਂ ਮੈਂ ਕੱਟ ਲਿਆ ਇਹ ਲੰਬੇ ਰੁੱਖ ਤੇ। ਤੇ ਅੱਜ ਮੀਟ ਇਹੋ ਜਿਹਾ ਬਣਾਉਣਾ ਹੈ, ਮਤਲਬ ਚਿਕਨ, ਕਿ ਬਹੁਤ ਵਧੀਆ। ਤੇ ਆਹ ਮੈਂ ਖੜੇ ਮਸਾਲੇ ਵੀ ਵਿਖਾਤੇ ਤੁਹਾਨੂੰ। ਤੇ ਹੁਣ ਆਪਾਂ ਥੋੜ੍ਹਾ ਜਿਹਾ ਤੇਲ ਪਾਵਾਂਗੇ ਕੜਾਹੀ ਦੇ ਵਿੱਚ। ਸਰ੍ਹੋਂ ਦੇ ਤੇਲ ਦੇ ਵਿੱਚ ਅੱਜ ਇਹ ਜਿਹੜਾ ਚਿਕਨ ਹੈ ਇਹਨੂੰ ਬਣਾਇਆ ਜਾਏਗਾ। ਮੈਂ ਸਰ੍ਹੋਂ ਦੇ ਤੇਲ ਵਿੱਚ ਜਿਹੜਾ ਚਿਕਨ ਹੈ ਇਹ ਬਹੁਤ ਵਧੀਆ ਬਣਦਾ ਹੈ। ਤੇ ਇਹ ਖੜੇ ਮਸਾਲੇ ਆ, ਜੀਰਾ ਆ ਸਾਬਤ, ਲਾਲ ਮਿਰਚ ਆ ਤੇ ਤੇਜ਼ ਪੱਤਾ ਤੇ ਇਲਾਇਚੀ ਮੋਟੀ ਨਿੱਕੀ, ਲੌਂਗ, ਸਾਰਾ ਕੁਛ ਹੈ। ਤੇ ਇਹ ਜੋ ਪਿਆਜ਼ ਆ ਇਹ ਪਾ ਤੇ ਨੇ ਕੜਾਹੀ ਦੇ ਵਿੱਚ। ਤੇਲ ਗਰਮ ਹੋ ਗਿਆ ਸੀ ਤੇ ਖੜੇ ਮਸਾਲੇ ਵੀ ਥੋੜ੍ਹੇ ਜਿਹੇ ਭੁੱਜ ਗਏ ਸੀ, ਤੇ ਜ਼ਿਆਦਾ ਅਸੀਂ ਕੁਛ ਨਹੀਂ ਭੁੰਨਣਾ। ਅੱਜ ਤੁਸੀਂ ਚਿਕਨ ਪਹਿਲਾਂ ਵੀ ਜਿਹੜੇ ਖਾਣ ਵਾਲੇ ਮੇਰੇ ਭੈਣ ਭਰਾ ਉਹਨਾਂ ਨੇ ਪਹਿਲਾਂ ਵੀ ਖਾਧਾ ਹੋਏਗਾ, ਪਰ ਇਸ ਤਰ੍ਹਾਂ ਬਣਾ ਕੇ ਖਾਓਗੇ ਨਾ ਤੇ ਯਾਦ ਕਰੋਗੇ ਵਾਕਿਆ ਹੀ ਰੈਸਪੀ ਹੈਗੀ ਸੀ। ਹੁਣ ਆਪਾਂ ਇਹਨਾਂ ਦੇ ਵਿੱਚ ਨਾ ਲਸਣ ਦੀ ਪੇਸਟ ਵੀ ਪਾ ਦੇਵਾਂਗੇ ਤੇ ਅਦਰਕ ਦੀ ਪੇਸਟ ਜਿਹੜੀ ਆ ਉਹ ਵੀ ਪਾ ਦੇਵਾਂਗੇ। ਚੰਗੀ ਤਰ੍ਹਾਂ ਵੀਡੀਓ ਵੇਖਿਓ, ਗੌਰ ਨਾਲ ਵੇਖ ਕੇ ਵੀਡੀਓ, ਤੇ ਫੇਰ ਤੁਸੀਂ ਇਸ ਚੀਜ਼ ਨੂੰ ਬਣਾਇਓ, ਇਸੇ ਹੀ ਤਰ੍ਹਾਂ ਬਣਾਇਓ, ਤੇ ਤੁਸੀਂ ਆਪਣੇ ਆਪ ਹੀ ਫਿਰ ਮੋੜ ਕੇ ਕਹਿ ਦੇਣਾ ਕਿ ਵਾਕਿਆ ਹੀ ਇਹ ਜਿਹੜੀ ਰੈਸਪੀ ਆ, ਇਹ ਵਾਕਿਆ ਹੀ ਜਿਹੜਾ ਚਿਕਨ ਬਣਿਆ ਹੋਇਆ ਵਾਕਿਆ ਹੀ ਵਧੀਆ ਹੈ। ਇਸ ਤਰ੍ਹਾਂ ਥੋੜ੍ਹਾ ਜਿਹਾ ਹੀ ਭੁੰਨਾਂਗੇ, ਜ਼ਿਆਦਾ ਆਪਾਂ ਇਹਨੂੰ ਨਹੀਂ ਭੁੰਨਣਾ ਹੈਗਾ। ਤੇਲ ਤੁਸੀਂ ਦੇਖ ਸਕਦੇ ਹੋ, ਮੈਂ ਬਹੁਤ ਘੱਟ ਤੇਲ ਪਾਇਆ ਹੈ। ਦੇਖੋ ਤੁਹਾਡੇ ਸਾਹਮਣੇ ਆ, ਕੜਾਹੀ ਦੇ ਵਿੱਚ ਕਿਤੇ ਵੀ ਤੇਲ ਨਹੀਂ ਲੱਭਣ ਡਿਆ। ਛੋਟੀ ਜਿਹੀ ਕੜਛੀ ਸੀ ਜਿਹੜੀ ਮੈਂ ਤੇਲ ਦੀ ਸਵਾ ਕੁ ਕੜਛੀ ਪਾਈ ਆ। ਹੁਣ ਮੈਂ ਉੱਤੇ ਟਮਾਟਰ ਪਾ ਦਿੱਤੇ ਨੇ। ਇਹ ਜਿਹੜਾ ਚਿਕਨ ਜਾਂ ਮਟਨ ਹੁੰਦਾ ਨਾ, ਇਹਨੂੰ ਬਣਾਉਣ ਦਾ ਤਰੀਕਾ ਅਲੱਗ-ਅਲੱਗ ਹੁੰਦਾ ਏ। ਕੋਈ ਕਿਸ ਤਰ੍ਹਾਂ ਬਣਾਉਂਦਾ ਏ, ਕੋਈ ਕਿਸ ਤਰ੍ਹਾਂ ਬਣਾਉਂਦਾ ਏ, ਪਰ ਆਹ ਤਰੀਕਾ ਜੋ ਵਰਤੋਗੇ ਨਾ, ਇੱਕ ਤਾਂ ਤੇਲ ਵੀ ਘੱਟ ਤੇ ਇੱਕ ਚੀ ਮਤਲਬ ਜਿਹੜਾ ਚਿਕਨ ਹੈ ਬਹੁਤ ਹੀ ਵਧੀਆ ਬਣੇਗਾ। ਤੇ ਇਹ ਜਿਹੜੇ ਮੇਰੇ ਭੈਣ ਭਰਾ ਖਾਂਦੇ ਨੇ, ਇਹ ਵੀਡੀਓ ਉਹਨਾਂ ਵਾਸਤੇ ਆ। ਮੈਂ ਦੁਬਾਰਾ ਦੱਸ ਦਿੰਨੀ ਆ।
ਉੱਤੇ ਟਮਾਟਰ ਪਾ ਦਿੱਤਾ ਏ ਅਤੇ ਹੁਣ ਇਹ ਜਿਹੜਾ ਮਸਾਲਾ ਏ ਥੋੜ੍ਹਾ ਥੋੜ੍ਹਾ ਇਹ ਬਣ ਰਿਹਾ ਏ, ਪਰ ਅਸੀਂ ਇਹਨੂੰ ਬਣਾਉਣਾ ਨਹੀਂ ਆ, ਇਹਨੂੰ ਥੋੜ੍ਹਾ ਥੋੜ੍ਹਾ ਹੀ ਅਜੇ ਕੀਤਾ ਆ ਸੈੱਟ। ਹੁਣ ਅਸੀਂ ਉੱਤੇ ਚਿਕਨ ਰੱਖ ਦੇਵਾਂਗੇ, ਸਾਰਾ ਚਿਕਨ ਇਹਦੇ ਉੱਤੇ ਰੱਖ ਦੇਣਾ ਏ। ਦੇਖੋ, ਇਸ ਤਰ੍ਹਾਂ ਚਿਕਨ ਜਿਹੜਾ ਆ ਫੈਲਾ ਕੇ ਰੱਖਣਾ ਸਾਰਾ ਹੀ ਕੜਾਹੀ ਦੇ ਉੱਤੇ, ਮਤਲਬ ਕੜਾਹੀ ਦੇ ਵਿੱਚ ਫੈਲਾਉਣਾ ਆ ਇਹਨੂੰ। ਅਤੇ ਹੁਣ ਇਹਨੂੰ ਅਸੀਂ ਦਸਾਂ ਮਿੰਟਾਂ ਵਾਸਤੇ ਢੱਕ ਦੇਵਾਂਗੇ। ਇਹਨੂੰ ਕੁਛ ਨਹੀਂ ਕਰਨਾ ਨਾ, ਇਹਦਾ ਜਿਹੜਾ ਸੇਕ ਹੈ ਥੋੜ੍ਹਾ ਜਿਹਾ ਘੱਟ ਕਰ ਦੇਣਾ। ਇਹਨੂੰ ਕੁਛ ਨਹੀਂ ਕਰਨਾ। ਦਸ ਮਿੰਟ ਹੋ ਗਏ ਇਹਨੂੰ ਹੁਣ। ਆ ਮੈਂ ਦਸਾਂ ਮਿੰਟਾਂ ਬਾਅਦ ਇਹਦਾ ਢੱਕਣ ਜਿਹੜਾ ਉਠਾਇਆ ਏ ਅਤੇ ਤੁਸੀਂ ਇਹ ਦੇਖ ਸਕਦੇ ਹੋ ਕਿ ਇਹਨੂੰ ਕੋਈ ਫਰਕ ਨਹੀਂ ਪਿਆ, ਮਤਲਬ ਜਿਸ ਤਰ੍ਹਾਂ ਮਸਾਲੇ ਇਹਦੇ ਨੂੰ ਕੋਈ ਫਰਕ ਨਹੀਂ ਪੈਣਾ, ਨਾ ਹੀ ਇਹਦੇ 'ਚ ਇੰਨਾ ਤੇਲ ਆ ਕਿ ਇਹ ਤਲਿਆ ਜਾਏਗਾ, ਕੁਛ ਨਹੀਂ ਹੋਣਾ ਇਹਨੂੰ। ਇਹ ਬਹੁਤ ਵਧੀਆ ਜਿਹੜੀ ਆ ਰੈਸਪੀ ਆ ਅਤੇ ਬਹੁਤ ਵਧੀਆ ਚੀਜ਼ ਬਣਨੀ ਆ ਇਹ। ਅਤੇ ਆਹ ਦੇਖੋ, ਉਸ ਤਰ੍ਹਾਂ ਹੀ ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਪਿਆਜ਼ ਹੁਣੇ ਪਾਏ ਆ, ਇਸ ਤਰ੍ਹਾਂ ਦਾ ਲੱਗ ਰਿਹਾ ਨਾ। ਇਹਨੂੰ ਅਸੀਂ ਇਸ ਤਰ੍ਹਾਂ ਹੀ ਬਸ ਇਹਦਾ ਕਰੀ ਜਾਣਾ, ਇਹਨੂੰ ਮਤਲਬ ਇਸ ਤਰ੍ਹਾਂ ਹੀ ਮੈਂ ਭੁੰਨਣਾ ਸਾਰੇ ਨੂੰ। ਹੁਣ ਫੇਰ ਦੁਬਾਰਾ ਤੋਂ ਮੈਂ ਇਹਨੂੰ ਥੋੜ੍ਹਾ ਦੇਖ ਕੇ ਅਤੇ ਢੱਕ ਦੇਵਾਂਗੀ। RIAR FOOD ਚੈਨਲ ਆ ਜੀ ਮੇਰਾ YouTube 'ਤੇ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਇਹ ਦੇਖੋ, ਜਿਹੜਾ ਚਿਕਨ ਸੀਗਾ ਉਹਨੇ ਆਪਣੇ ਆਪ ਪਾਣੀ ਛੱਡ ਦਿੱਤਾ ਥੋੜ੍ਹਾ ਥੋੜ੍ਹਾ। ਇਹਦੇ ਵਿੱਚ ਇੱਕ ਵੀ ਬੂੰਦ ਪਾਣੀ ਦੀ ਮੈਂ ਨਹੀਂ ਪਾਈ ਹੈਗੀ ਇਸ ਤਰ੍ਹਾਂ। ਤੁਸੀਂ ਦੇਖ ਸਕਦੇ ਹੋ ਕਿ ਇਹ ਆਪਣੇ ਆਪ ਹੀ ਜਿਹੜਾ ਆ ਆਪਣੇ ਹੀ ਪਾਣੀ ਦੇ ਵਿੱਚ ਜਿਹੜਾ ਆ ਇਹ ਮਸਾਲਾ ਜਿਹੜਾ ਗਿੱਲਾ ਹੋ ਗਿਆ ਏ। ਅਤੇ ਆਪਾਂ ਫੇਰ ਇਹਨੂੰ ਥੋੜ੍ਹਾ ਜਿਹਾ ਢੱਕਾਂਗੇ। ਪਹਿਲਾਂ ਇਹਨੂੰ ਇਹਦੇ 'ਤੇ ਥੋੜ੍ਹਾ ਜਿਹਾ ਸਵਾਦ ਅਨੁਸਾਰ ਨਮਕ ਪਾਵਾਂਗੇ, ਕਿਉਂਕਿ ਹੁਣ ਨਮਕ ਪਾਉਣ ਦਾ ਇਹਦਾ ਫਾਇਦਾ ਬਹੁਤ ਹੈ। ਇਸ ਟਾਈਮ ਇਹਦੇ ਵਿੱਚ ਪਾਣੀ ਹੈਗਾ ਆ, ਪਾਣੀ ਦੇ ਵਿੱਚ ਨਮਕ ਰਲ ਜਾਣਾ ਅਤੇ ਇਹ ਜਿਹੜਾ ਚਿਕਨ ਆ ਇਹਦੇ ਵਿੱਚ ਨਮਕ ਲੱਗ ਜਾਣਾ, ਤਾਂ ਕਰਕੇ ਚਿਕਨ ਦੇ ਵਿੱਚ ਪਾ ਜਿਹੜਾ ਨਮਕ ਆ ਇਸ ਟਾਈਮ ਹੀ ਪਾਉਣਾ ਚਾਹੀਦਾ ਹੈ। ਅਤੇ ਪਹਿਲਾਂ ਵੀ ਤੁਸੀਂ ਕਦੀ ਰਾੜੇ ਵਾਲਾ ਮੀਟ ਖਾਧਾ ਹੋਏਗਾ, ਅਤੇ ਇਸ ਤਰ੍ਹਾਂ ਕਰਕੇ ਤਾਂ ਮੀਟ ਬਹੁਤ ਟੇਸਟੀ ਬਣਦਾ ਅਤੇ ਬਹੁਤ ਵਧੀਆ ਬਣਦਾ ਏ। ਇਸ ਤਰ੍ਹਾਂ ਹੀ ਇਹਨੂੰ ਬਸ ਫੇਰ ਥਲ ਦੇਣਾ ਏ। ਹੁਣ ਪਾਣੀ ਅੱਗੇ ਨਾਲੋਂ ਘੱਟ ਗਿਆ ਏ, ਇਹ ਆਪਣੇ ਆਪ ਹੀ ਹੁਣ ਤਿਆਰ ਹੋਣਾ ਇਹਨੇ। ਇਹਨੂੰ ਇੱਦਾਂ ਹੀ ਬਸ ਭੁੰਨੀ ਜਾਣਾ ਆ, ਇਸ ਤਰ੍ਹਾਂ ਹੀ ਕਰ ਕਰਕੇ ਨਾ ਭੁੰਨੀ ਜਾਣਾ ਇਹਨੂੰ।
ਹੁਣ ਦੇਖੋ, ਇਹ ਆਪਣੇ ਆਪ ਹੀ ਥੋ ਮਤਲਬ ਬਣ ਰਿਹਾ, ਲਾਲ ਹੋ ਰਿਹਾ ਏ। ਇਹਦੇ ਵਿੱਚ ਅਜੇ ਮੈਂ ਨਮਕ ਆਪਣੇ ਮਸਾਲੇ ਦੂਜੇ ਨਹੀਂ ਪਾਏ ਹੈਗੇ। ਇਸ ਟਾਈਮ ਇਹ ਜੋ ਤੇਲ ਪਾਇਆ ਸੀ, ਉਹਦੇ ਵਿੱਚ ਹੀ ਇਹ ਬਣ ਰਿਹਾ ਇਹ ਮੀ ਮਤਲਬ। ਹੁਣ ਮੈਂ ਜੀਰਾ ਪਾਊਡਰ ਪਾ ਤਾ ਇਹਦੇ ਵਿੱਚ, ਅੱਧਾ ਚਮਚਾ ਪਾਇਆ ਭਰ ਕੇ, ਅੱਧਾ ਚਮਚਾ ਮਤਲਬ ਪਾਇਆ। ਦੇਗੀ ਮਿਰਚ ਪਾਈ ਅੱਧਾ ਚਮਚਾ। ਇਹ ਜੀ ਆਪਣਾ ਧਨੀਆ ਪਾਊਡਰ ਅੱਧਾ ਚਮਚਾ ਪਾਇਆ ਹੋਇਆ ਮੈਂ। ਇਹ ਹਲਦੀ ਪਾਤੀ ਹੈ ਅੱਧਾ ਚਮਚਾ। ਇਹ ਕਾਲੀ ਮਿਰਚ ਦਾ ਪਾਊਡਰ ਪਾਇਆ ਅੱਧਾ ਚਮਚਾ। ਇੱਕ ਗੱਲ ਆ, ਜੇ ਤੁਸੀਂ ਡੱਬੀ ਵਾਲੇ ਮਸਾਲੇ ਜ਼ਿਆਦਾ ਵਰਤੋਗੇ ਤਾਂ ਉਹ ਵੀ ਤੁਸੀਂ ਪਾ ਸਕਦੇ ਹੋ। ਥੋੜ੍ਹਾ ਜਿਹਾ ਪਾਣੀ ਪਾਵਾਂਗੇ ਅਸੀਂ, ਕਿਉਂਕਿ ਇਹ ਮਸਾਲੇ ਜਿਹੜੇ ਹੁਣ ਪਾਏ ਆ ਤੇ ਇਹਨਾਂ 'ਚ ਥੋੜ੍ਹਾ ਜਿਹਾ ਪਾਣੀ ਦੇਵਾਂਗੇ ਇਹਨੂੰ। ਇਹ ਮਸਾਲੇ ਜਿਹੜੇ ਆ, ਇਹ ਪਾਣੀ ਵਾਲੇ ਬਣ ਜਾਣ, ਥੋੜ੍ਹੇ ਜਿਹੇ ਲਿਕਵਿਡ ਹੋ ਜਾਣ। ਇਹ ਚਿਕਨ ਜੋ ਹੈ, ਇਹ ਇੰਨਾ ਵਧੀਆ ਬਣਦਾ, ਇਹ ਬਹੁਤ ਹੀ ਵਧੀਆ ਬਣਦਾ ਚਿਕਨ। ਦੇਖੋ, ਮਸਾਲੇ ਜਿਹੜੇ ਆ ਥੋੜ੍ਹੇ ਲਿਕਵਿਡ ਹੋ ਗਏ ਅਤੇ ਇਹ ਜਿਹੜੇ ਆ ਚਿਕਨ ਨੂੰ ਸਾਰੇ ਲੱਗ ਗਏ ਨੇ। ਬਾਕੀ ਮੈਂ ਚਿਕਨ ਮੈਰੀਨੇਟ ਨਹੀਂ ਕੀਤਾ ਸੀ ਪਹਿਲਾਂ, ਤੁਸੀਂ ਦੇਖ ਸਕਦੇ ਸੀ, ਕੋਈ ਮੈਰੀਨੇਟ ਨਹੀਂ ਕੀਤਾ, ਕੋਈ ਇਹਨੂੰ ਕੁਛ ਨਹੀਂ ਕੀਤਾ। ਇਹਨੂੰ ਇਸ ਤਰ੍ਹਾਂ ਹੀ ਮੈਰੀਨੇਟ ਤੋਂ ਵੀ ਵਧੀਆ ਬਣਾਉਣਾ ਏ ਅਤੇ ਬਣਨਾ ਇਹਨੇ ਬਹੁਤ ਵਧੀਆ ਹੈ। ਦੋ ਦੋ ਤਿੰਨਾਂ ਤਿੰਨਾਂ ਮਿੰਟਾਂ ਬਾਅਦ ਆਪਾਂ ਇੱਦਾਂ ਉਠਾ ਉਠਾ ਕੇ ਦੇਖੀ ਜਾਵਾਂਗੇ ਢੱਕਣ ਨੂੰ, ਅਤੇ ਦੇਖੋ ਇਹਦਾ ਕਲਰ ਵੀ ਚੇਂਜ ਹੁੰਦਾ ਜਾ ਰਿਹਾ ਹੈ ਅਤੇ ਇਹ ਬਹੁਤ ਟੇਸਟੀ ਬਣਦਾ ਜਾ ਰਿਹਾ ਹੈ। ਕੋਈ ਮਸਾਲਾ ਨਹੀਂ ਕੱਚਾ, ਕੋਈ ਕੁਛ ਨਹੀਂ। ਇਹ ਜਦੋਂ ਬਣ ਜਾਣਾ ਤਾਂ ਬਹੁਤ ਹੀ ਵਧੀਆ ਤਰ੍ਹਾਂ ਬਣਨਾ ਇਹ ਅਤੇ ਵਧੀਆ ਤਰ੍ਹਾਂ ਤਿਆਰ ਹੋਣਾ ਹੈ। ਇਹ ਜਿੱਦਾਂ ਚਿਕਨ ਦੇ ਪਕੌੜੇ ਬਣਦੇ ਆ, ਉਸ ਉਹ ਤੋਂ ਵੀ ਜ਼ਿਆਦਾ ਟੇਸਟੀ ਬਣਦਾ ਇਹ। ਇੱਕ ਗੱਲ ਆ, ਇਹਦੀ ਖੇਚਲ ਵੀ ਬਹੁਤ ਘੱਟ ਆ ਬਣਾਉਣ ਵੇਲੇ, ਇਹਦੀ ਮਿਹਨਤ ਵੀ ਨਹੀਂ ਇੰਨੀ ਲੱਗਦੀ, ਬਹੁਤ ਘੱਟ ਖੇਚਲ ਦੇ ਉੱਤੇ ਬਣਦਾ ਇਹ। ਦੇਖੋ ਕਿੰਨਾ ਸੋਹਣਾ ਕਲਰ ਹੋ ਗਿਆ ਇਹਦਾ। ਥੋੜ੍ਹਾ ਜਿਹਾ ਪਾਣੀ ਹੋਰ ਪਾਵਾਂਗੇ, ਕਿਉਂਕਿ ਇਹ ਜਿਹੜਾ ਚਿਕਨ ਆ ਇਹਨੇ ਥੋੜ੍ਹਾ ਜਿਹਾ ਗਲਣਾ ਵੀ ਆ, ਅਤੇ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਬਸ ਇੱਦਾਂ ਹੀ ਭੁੰਨੀ ਜਾਣਾ ਏ। ਹੋਰ ਕੁਛ ਨਹੀਂ ਇਹਦਾ, ਆਪਾਂ ਭੁੰਨੀ ਜਾਣਾ ਜਦ ਤੱਕ ਇਹ ਪੂਰਾ ਗਲ ਨਹੀਂ ਜਾਂਦਾ ਅਤੇ ਜੂਸੀ ਨਹੀਂ ਬਣ ਜਾਂਦਾ। ਅਤੇ ਇਹ ਸੁੱਕਾ ਸੁੱਕਾ ਵੀ ਨਹੀਂ ਸਾਨੂੰ ਚਾਹੀਦਾ, ਇਹ ਬਹੁਤ ਵਧੀਆ ਚੀਜ਼ ਬਣਨੀ ਆ।
RIAR FOOD channel ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਜੀ। ਜਿਹੜੇ ਮੀਟ ਆਂਡੇ ਦੀਆਂ ਵੀਡੀਓ ਨਹੀਂ ਵੇਂਹਦੇ, ਉਹ ਭੈਣ ਭਰਾ ਛੱਡ ਵੀ ਸਕਦੇ ਆ, ਤੇ ਜੇ ਬਣਾਉਣਾ ਕਿਸੇ ਭੈਣ ਭਰਾ ਨੇ ਤੇ ਉਹ ਸਿੱਖ ਵੀ ਸਕਦਾ। ਤੇ ਚਿਕਨ ਨੂੰ ਆਪਾਂ ਫੇਰ ਢੱਕ ਦੇਵਾਂਗੇ ਉੱਪਰੋਂ। ਦੋ ਤਿੰਨਾਂ ਮਿੰਟਾਂ ਬਾਅਦ ਆਪਾਂ ਫੇਰ ਦੇਖ ਲਵਾਂਗੇ। ਦੇਖੋ ਕਿੰਨਾ ਉਹ ਦੇਖੋ ਕਿੰਨਾ ਆਪਣੇ ਆਪ ਹੀ ਪੀਸ ਜਿਹੜੇ ਆ ਖਿਲਰਨ ਡਏ ਨੇ, ਆਪਣੇ ਆਪ ਹੀ ਵਧੀਆ ਹੋ ਰਿਹਾ ਏ। ਦੇਖੋ ਕਿੰਨਾ ਪਿਆਰਾ ਬਣਿਆ ਏ। ਲੋ ਜੀ, ਹੁਣ ਇਹ ਤਿਆਰ ਹੋ ਗਿਆ। ਇਹਨੂੰ ਕਹਿੰਦੇ ਰਾੜੇ ਵਾਲਾ ਮੀਟ, ਰਾੜੇ ਵਾਲਾ ਚਿਕਨ। ਇੰਗਲਿਸ਼ ਦੇ ਵਿੱਚ ਚਿਕਨ ਕਹਿ ਦਿੰਦੇ ਆ, ਪੰਜਾਬੀ ਦੇ ਵਿੱਚ ਇਹਨੂੰ ਮੀਟ ਕਿਹਾ ਜਾਂਦਾ ਹੈ। ਲਓ ਜੀ, ਜਿਹੜਾ ਤੇ ਭੈਣ ਭਰਾ ਸ਼ੌਕੀਨ ਆ ਚਿਕਨ ਦਾ, ਉਹ ਖਾਊਗਾ ਤੇ ਯਾਦ ਹੀ ਕਰੂਗਾ। ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਪਾਇਆ ਇਸ ਕਰਕੇ ਕਿ ਥੋੜ੍ਹਾ ਮਸਾਲਾ ਜਿਹੜਾ ਇਹਦਾ ਢਿੱਲਾ ਹੋਰ ਹੋ ਜੇ। ਦੇਖੋ ਤੁਸੀਂ ਮਸਾਲੇ ਦਾ ਕਲਰ ਵੇਖੋ, ਇੰਝ ਲੱਗਦਾ ਜਿੱਦਾਂ ਨਾ ਮਿਕਸੀ ਦੇ ਵਿੱਚ ਪੀਠਿਆ ਹੋਇਆ ਮਸਾਲਾ ਪਾਇਆ ਸੀ। ਤੇ ਤੁਹਾਡੇ ਸਾਹਮਣੇ ਮੈਂ ਕਿੰਨਾ ਮੋਟਾ ਮੋਟਾ ਮਸਾਲਾ ਪਾਇਆ ਸੀ। ਥੋੜ੍ਹੀ ਦੇਰ ਵਾਸਤੇ ਇਹਨੂੰ ਆਪਾਂ ਹੁਣ ਢੱਕ ਦੇਵਾਂਗੇ। ਤੇ ਹੁਣ ਇਹ ਹੋ ਗਿਆ ਤਿਆਰ। ਆ ਵੇਖੋ ਕਲਰ ਵੇਖੋ, ਹੁਣ ਹੁਣ ਬਿਲਕੁਲ ਤਿਆਰ ਹੋ ਗਿਆ ਇਹ। ਹੁਣ ਇਹ ਤਿਆਰ ਹੋ ਗਿਆ। ਹੁਣ ਇਹਨੂੰ ਅਸੀਂ ਨਾ ਇੱਕ ਪਲੇਟ ਦੇ ਵਿੱਚ ਕੱਢਾਂਗੇ ਬਾਹਰ। ਤੁਹਾਨੂੰ ਕੱਢ ਕੇ ਵੀ ਵਿਖਾਨੀ ਆ ਮੈਂ ਪਲੇਟ ਦੇ ਵਿੱਚ। ਇਹਦੇ ਉੱਤੇ ਨਿੰਬੂ ਪਾਇਆ ਜਾ ਸਕਦਾ ਏ, ਕਿਸੇ ਚਟਨੀ ਤੁਸੀਂ ਲੈ ਸਕਦੇ ਹੋ ਕੋਈ, ਜੇ ਸੁੱਕਾ ਇਸ ਤਰ੍ਹਾਂ ਖਾਣਾ ਇਸ ਤਰ੍ਹਾਂ ਵੀ ਖਾ ਸਕਦੇ, ਜੇ ਗਰੇਵੀ ਬਣਾਉਣੀ ਤਾਂ ਉਹਦੇ ਵਿੱਚ ਤੁਸੀਂ ਗਰਮ ਪਾਣੀ ਕਰਕੇ ਉਹ ਵੀ ਪਾ ਸਕਦੇ ਹੋ। ਪਰ ਮੀਟ ਨੂੰ ਇੰਨੀ ਦੇਰ ਭੁੰਨਣਾ ਜ਼ਰੂਰੀ ਹੁੰਦਾ ਆ। ਜਿਹੜਾ ਕੱਚਾ ਹੀ ਸੁੱਟ ਦਿੰਦੇ, ਨਾਲ ਹੀ ਸਭ ਕੁਛ ਪਾ ਦਿੰਦੇ ਆ, ਉਹ ਫਿਰ ਉਹ ਚੀਜ਼ ਨਹੀਂ ਬਣਦੀ, ਕਿਉਂਕਿ ਆਹ ਚੀਜ਼ ਜਿਹੜੀ ਆ ਇਹ ਫਿਰ ਤਾਂ ਹੀ ਬਣਦੀ ਆ ਜੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਜਿਹੜਾ ਆ ਭੁੰਨਦੇ ਆ ਤੇ ਫਿਰ ਬਣਦੀ ਆ। RIAR FOOD ਚੈਨਲ ਆ ਜੀ ਮੇਰਾ YouTube 'ਤੇ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਇਹ ਹਰੀਆਂ ਮਿਰਚਾਂ ਵੀ ਰੱਖਤੀਆਂ, ਨਿੰਬੂ ਵੀ ਰੱਖ ਦਿੱਤਾ ਹੈ। ਤੇ ਇਹ ਦੇਖੋ ਮੈਂ ਤੇਲ ਬਹੁਤ ਘੱਟ ਪਾਇਆ ਸੀ ਤੇ ਤਾਂ ਵੀ ਆਪਣਾ ਜਿਹੜਾ ਹੁੰਦਾ ਆ ਉਹਦੇ ਵਿੱਚ ਤੇਲ ਆ ਦੇਖੋ ਸਾਈਡ 'ਤੇ ਆ ਗਿਆ ਨਾ। ਇਹਦੇ ਨਾਲੋਂ ਚੰਗਾ ਕਿ ਮੀਟ ਅੰਡਾ ਕੋਈ ਵੀ ਬਣਾਉਣਾ ਤੇ ਉਹਦੇ 'ਚ ਤੇਲ ਘੱਟ ਤੋਂ ਘੱਟ ਪਾਓ। ਮਿਲਦੇ ਆ ਜੀ ਤੁਹਾਨੂੰ ਅਗਲੀ ਵੀਡੀਓ ਦੇ ਨਾਲ, ਉਨੀ ਦੇਰ ਤੱਕ RIAR FOOD ਚੈਨਲ ਵੱਲੋਂ ਸਭ ਨੂੰ ਗੁੱਡ ਬਾਏ।